ਹਾਂਜੀ, ਸਤਿ ਸ੍ਰੀ ਅਕਾਲ। ਸੋ ਤੁਸੀਂ ਦੇਖ ਰਹੇ ਹੋ YouTube channel Only Truth News 028, ਸੱਚ ਦੀ ਆਵਾਜ਼। ਸੋ ਅੱਜ ਅਸੀਂ ਸਰਦਾਰ ਮੱਖਣ ਸਿੰਘ ਜੀ ਦੇ ਨਾਲ ਗੱਲਬਾਤ ਕਰ ਰਹੇ ਹਾਂ, ਜੋ ਕਿ ਬਹੁਜਨ ਸਮਾਜ ਪਾਰਟੀ ਵੱਲੋਂ ਸੰਗਰੂਰ ਤੋਂ ਲੋਕ ਸਭਾ ਦੀ ਇਲੈਕਸ਼ਨ ਲੜ ਰਹੇ ਹਨ। ਸੋ ਪਹਿਲਾਂ ਤਾਂ ਰਸਮੀ ਤੌਰ ਤੇ ਅਸੀਂ ਡਾਕਟਰ ਸਾਹਿਬ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਾਡੇ ਦੀ ਆਵਾਜ਼ ਓਨਲੀ ਟਰੁੱਥ ਜਿਹੜਾ ਨਿਊਜ਼ ਚੈਨਲ ਆ YouTube, ਮੈਂ ਤੁਹਾਡਾ ਤੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਡਾਕਟਰ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਧੰਨਵਾਦ।
ਤੇ ਅੱਜ ਸਾਰੀ ਪ੍ਰਤੀਕਿਰਿਆ ਪੂਰੀ ਹੋ ਗਈ ਹੈ, ਤੁਸੀਂ ਆਪਣਾ ਜੋ ਆਪਾਂ ਕਹਿੰਦੇ ਆ ਕਾਗਜ਼ ਪੱਤਰ, ਜੋ ਵੀ ਨੋਮੀਨੇਸ਼ਨ ਹੁੰਦਾ, ਉਹ ਭਰ ਦਿੱਤਾ ਹੈ। ਤੇ ਕਿਸ ਤਰ੍ਹਾਂ ਦਾ ਫੀਲ ਹੋ ਰਿਹਾ ਜੀ?
ਅੱਜ ਜਦੋਂ ਅਸੀਂ ਨੋਮੀਨੇਸ਼ਨ ਫਾਈਲ ਕਰਨੇ ਸੀਗੇ ਤੇ ਜੋ ਮੈਂ ਆਪਦੇ ਵਰਕਰਾਂ ਵਿੱਚ, ਆਪਦੀ ਟੀਮ ਵਿੱਚ ਉਤਸ਼ਾਹ ਦੇਖਿਆ, ਹੌਸਲਾ ਦੇਖਿਆ, ਜਜ਼ਬਾ ਦੇਖਿਆ, ਮੇਰਾ ਦਿਲ ਬਾਗੋ ਬਾਗ ਹੋ ਗਿਆ। ਇਹ ਸਾਰੀਆਂ ਗੱਲਾਂ ਇਹ ਤੈਅ ਕਰਦੀਆਂ ਕਿ ਅਸੀਂ ਜਿੱਤ ਰਹੇ ਹਾਂ, ਹਾਥੀ ਜਿੱਤ ਰਿਹਾ ਤੇ ਲੋਕ ਸਭਾ ਸੰਗਰੂਰ ਤੋਂ ਬਹੁਜਨ ਸਮਾਜ ਪਾਰਟੀ ਦੀ ਜਿੱਤ ਯਕੀਨੀ ਹੈ।
ਬਹੁਤ ਚੰਗੀ ਗੱਲ ਹੈ ਜੀ। ਸੋ ਤੁਸੀਂ ਚੋਣ ਮੈਦਾਨ ਦੇ ਵਿੱਚ ਉਤਰੇ ਹੋ, ਹਰ ਇੱਕ ਉਮੀਦਵਾਰ ਦੇ ਕੁਝ ਮੁੱਦੇ ਹੁੰਦੇ ਨੇ। ਤੁਸੀਂ ਆਪਣੇ ਜੋ ਲੋਕ ਹੈ, ਜੋ ਆਪਣਾ ਜਨਤਾ, ਉਹਨਾਂ ਦੇ ਵਿੱਚ ਕੀ ਕੀ ਮੁੱਦੇ ਲੈ ਕੇ ਜਾਓਗੇ?
ਜਿੱਥੋਂ ਤੱਕ ਮੁੱਦਿਆਂ ਦੀ ਗੱਲ ਹੈ, ਮੈਂ ਮਹਿਸੂਸ ਕਰਦਾ ਵੀ ਜਿਹੜਾ ਜ਼ਿਲ੍ਹਾ ਸੰਗਰੂਰ ਹੈ ਜਾਂ ਲੋਕ ਸਭਾ ਸੰਗਰੂਰ ਹੈ, ਇਹ ਐਜੂਕੇਸ਼ਨ ਦੇ ਪੱਖੋਂ, ਖਾਸ ਕਰਕੇ ਜਿਹੜੀ ਲੜਕੀਆਂ ਦੀ ਐਜੂਕੇਸ਼ਨ ਹੈ, ਉਹਦੇ ਪੱਖੋਂ ਕਾਫੀ ਪਛੜਿਆ ਹੋਇਆ ਤੇ ਮੇਰੀ ਇਹ ਪ੍ਰਾਇਓਰਟੀ ਰਹੇਗੀ ਵੀ ਇੱਥੇ ਲੜਕੀਆਂ ਦੀ ਐਜੂਕੇਸ਼ਨ ਦੇ ਲਈ ਕੋਈ ਇਸ ਤਰ੍ਹਾਂ ਦਾ ਵੱਡੀ ਇੰਸਟੀਟਿਊਸ਼ਨ ਜੋ ਯੂਨੀਵਰਸਿਟੀ ਟਾਈਪ ਦੀ ਹੋਵੇ, ਉਹ ਖੋਲ੍ਹੀ ਜਾਵੇ, ਤਾਂ ਕਿ ਸਾਡੇ ਜੋ ਗਰੀਬ ਸਮਾਜ ਹੈ, ਮਜ਼ਦੂਰ ਹੈ, ਦਲਿਤ ਦੀਆਂ ਬੇਟੀਆਂ, ਉਹ ਪੜ੍ਹ ਲਿਖ ਕੇ ਆਪਣੀ ਜ਼ਿੰਦਗੀ ਨੂੰ ਸੰਵਾਰ ਸਕਣ, ਸਮਾਜ ਦੇ ਵਿੱਚ ਅੱਗੇ ਵਧ ਸਕਣ ਤੇ ਸਮਾਜ ਨੂੰ ਵੀ ਅੱਗੇ ਵਧਾ ਸਕਣ।
ਸਰ, ਡਾਕਟਰ ਸਾਹਿਬ, ਇੱਕ ਤੁਸੀਂ ਖੁਦ ਮਤਲਬ ਉਸ ਅਦਾਰੇ ਦੇ ਵਿੱਚੋਂ ਰਿਟਾਇਰ ਹੋਏ ਹੋ, ਜੋ ਹੈਲਥ ਸਿਸਟਮ ਹੈ, ਉਸ ਬਾਰੇ ਵੀ ਕੁਝ ਤੁਹਾਡਾ ਆਪਣਾ ਜੋ ਮਤਲਬ ਇਹ ਕਹ ਲਓ ਵੀ ਸੋਚ ਹੋਵੇਗੀ, ਉਸ ਬਾਰੇ ਵੀ ਕੁਝ ਕਰਨਾ ਚਾਹੋਗੇ ਜੀ?
ਜਿੱਥੋਂ ਤੱਕ ਹੈਲਥ ਦਾ ਸੰਬੰਧ ਹੈ, ਮੈਂ 37 ਸਾਲ ਲਗਾਤਾਰ ਇਸ ਡਿਪਾਰਟਮੈਂਟ 'ਚ ਨੌਕਰੀ ਕੀਤੀ ਹੈ।
ਹੈਲਥ ਦੇ ਵਿੱਚ ਬਹੁਤ ਸਾਰੀਆਂ ਊਣਤਾਈਆਂ, ਬਹੁਤ ਸਾਰੀਆਂ ਖਾਮੀਆਂ। ਪਹਿਲੀ ਜਿਹੜੀ ਸਭ ਤੋਂ ਵੱਡੀ ਖਾਮੀ ਆ, ਉਹ ਇਨਫਰਾਸਟ੍ਰਕਚਰ ਦੀ ਹੈ, ਸਟਾਫ ਦੀ ਹੈ। ਜਿੱਥੇ ਸਾਨੂੰ 20 ਡਾਕਟਰਾਂ ਦੀ ਲੋੜ ਹੁੰਦੀ ਹੈ, ਉੱਥੇ 4 ਡਾਕਟਰ ਨੇ। ਜਿੱਥੇ 4 ਡਾਕਟਰਾਂ ਦੀ ਲੋੜ ਹੁੰਦੀ ਹੈ, ਇੱਕ ਡਾਕਟਰ ਹੈ। ਪੈਰਾਮੈਡੀਕਲ ਸਟਾਫ ਦੀ ਬਹੁਤ ਕਮੀ ਹੈ। ਤੇ ਇਨਫਰਾਸਟ੍ਰਕਚਰ ਦੇ ਵਿੱਚ ਖਾਸ ਕਰਕੇ ਜਿਹੜੇ ਮਹਿੰਗੇ ਟੈਸਟ ਨੇਗੇ, ਜਿਵੇਂ CT scan ਹੈ, MRI ਹੈ ਜਾਂ ਹੋਰ ਕੋਈ ਟੈਸਟ ਨੇਗੇ, ਉਹ ਸਰਕਾਰੀ ਹਸਪਤਾਲਾਂ ਵਿੱਚ ਉਪਲਬਧ ਨਹੀਂ ਹੈਗੇ ਤੇ ਦਵਾਈਆਂ ਵੀ ਉਪਲਬਧ ਨਹੀਂ। ਹਰ ਕੋਈ ਡਾਕਟਰ ਇੱਕ ਵੱਡੀ ਸਾਰੀ ਪਰਚੀ ਲਿਖ ਕੇ ਦੇ ਦਿੰਦਾ। ਤੇ ਹੈਲਥ ਦੇ ਵਿੱਚ ਜਿਹੜੀ ਹੁਣ ਮੌਜੂਦਾ ਸਰਕਾਰ ਹੈਗੀ ਆਮ ਆਦਮੀ ਪਾਰਟੀ ਦੀ, ਇਹਨਾਂ ਨੂੰ ਵੀ 2.5 ਸਾਲ ਹੋ ਗਏ ਆ, 2.25 ਸਾਲ। ਇਹਨਾਂ ਨੇ ਵੀ ਕਿਹਾ ਵੀ ਅਸੀਂ 16 ਮੈਡੀਕਲ ਕਾਲਜ ਖੋਲ੍ਹਾਂਗੇ। ਇਹਨਾਂ ਤੋਂ ਵੀ 16 ਮੈਡੀਕਲ ਕਾਲਜਾਂ 'ਚ ਕਿਤੇ ਵੀ ਇੱਟ ਨਹੀਂ ਲੱਗੀ। ਤੇ ਆਮ ਆਦਮੀ ਨੇ ਕਲੀਨਿਕਾਂ ਖੋਲ੍ਹੀਆਂ, ਉਹਦੇ ਵਿੱਚ ਜਿਹੜੇ ਡਾਕਟਰ ਹੈ, ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਦੇਖਿਆ ਵੀ ਡਾਕਟਰ ਵੀ ਦਿਹਾੜੀ 'ਤੇ ਰੱਖੇ ਜਾਂਦੇ। ਇਹਦੇ ਵਿੱਚ ਬਹੁਤ ਵੱਡੀ ਇੰਪਰੂਵਮੈਂਟ ਦੀ ਲੋੜ ਹੈ, ਕਿਉਂਕਿ ਅਮੀਰ ਤਾਂ ਕਿਤੋਂ ਵੀ ਮਰਜ਼ੀ ਇਲਾਜ ਕਰਾ ਸਕਦਾ, ਤੇ ਜੋ ਜ਼ਿਆਦਾ ਗਿਣਤੀ ਸਾਡੀ 80-90% ਗਰੀਬਾਂ ਦੀ ਹੈ, ਉਹਨਾਂ ਲਈ ਜਿਹੜੀ ਮੇਰੀ ਪ੍ਰਾਇਓਰਟੀ ਰਹੇਗੀ, ਮੈਂ ਚਾਹਾਂਗਾ ਕਿ ਇਸ ਸੈਕਟਰ ਦੇ ਵਿੱਚ, ਹੈਲਥ ਸੈਕਟਰ ਵਿੱਚ ਕੰਮ ਕੀਤਾ ਜਾਵੇ। ਜਿਹੜਾ ਇਲਾਜ ਹੈਗਾ, ਉਹ ਗਰੀਬ ਦੀ ਪਹੁੰਚ ਤੋਂ ਦੂਰ ਹੋ ਚੁੱਕਿਆ ਹੈ ਤੇ ਗਰੀਬ ਦਾ ਇਲਾਜ ਹਰ ਹੀਲੇ, ਹਰ ਲੈਵਲ ਤੇ, ਚਾਹੇ ਛੋਟੀ ਬਿਮਾਰੀ, ਵੱਡੀ ਬਿਮਾਰੀ, ਉਹ ਫ੍ਰੀ ਹੋਵੇ।
ਹਾਂਜੀ, ਆਪਾਂ ਗੱਲਬਾਤ ਕਰ ਰਹੇ ਹਾਂ ਡਾਕਟਰ ਮੱਖਣ ਸਿੰਘ ਜੀ ਨਾਲ। ਸੋ ਆਪਾਂ ਇੱਕ ਬ੍ਰੇਕ ਲੈ ਲੈਂਦੇ ਹਾਂ ਫਿਰ ਜੀ।
Okay, thank you.
ਹਾਂਜੀ, ਹੁਣ ਲੈਂਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ। ਬ੍ਰੇਕ ਤੋਂ ਬਾਅਦ ਕਿਤੇ ਨਹੀਂ ਜਾਣਾ, ਆਪਾਂ ਹੁਣੇ ਆਏ ਬਸ ਕੁਝ ਸਕਿੰਟਾਂ ਦੇ ਬਾਅਦ ਹੀ। ਹਾਂਜੀ, ਬ੍ਰੇਕ ਤੋਂ ਬਾਅਦ ਫਿਰ ਇੱਕ ਵਾਰ ਤੋਂ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਆਪਾਂ ਗੱਲਬਾਤ ਕਰ ਰਹੇ ਹਾਂ ਸੰਗਰੂਰ ਤੋਂ ਬਹੁਜਨ ਸਮਾਜ ਪਾਰਟੀ ਦੇ ਸਾਡੇ ਬਹੁਤ ਹੀ ਸੂਝਵਾਨ, ਪੜ੍ਹੇ ਲਿਖੇ ਤੇ ਇਮਾਨਦਾਰ ਉਮੀਦਵਾਰ ਡਾਕਟਰ ਮੱਖਣ ਸਿੰਘ ਜੀ ਨਾਲ। ਸੋ ਗੱਲਬਾਤ ਨੂੰ ਜਾਰੀ ਰੱਖਦੇ ਹੋਏ ਕਰਦੇ ਹਾਂ ਫਿਰ ਅਗਲਾ ਸਵਾਲ, ਖਤਰਨਾਕ ਸਵਾਲ। ਡਾਕਟਰ ਸਾਹਿਬ, ਇੱਕ ਵਾਰ ਤੋਂ ਫਿਰ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਸ਼ੁਕਰੀਆ।
ਅੱਛਾ ਜੀ, ਸਵਾਲ ਇਹ ਹੈ, ਦੇਖੋ ਜੋ ਹਿੰਦੁਸਤਾਨ ਦਾ ਕਿਸਾਨ ਮਜ਼ਦੂਰ ਥਾਂ ਥਾਂ ਤੇ ਧਰਨੇ ਲਾ ਰਿਹਾ ਹੈ ਤੇ ਤੁਹਾਡੀ ਪਾਰਟੀ ਵੀ ਆਪਾਂ ਕਹਿੰਦੇ ਹਾਂ ਬਹੁਜਨ ਸਮਾਜ ਪਾਰਟੀ ਹੈ, ਤੇ ਤੁਸੀਂ ਕਿਸਾਨਾਂ ਮਜ਼ਦੂਰਾਂ ਵਾਸਤੇ ਕੀ ਕੋਈ ਖਾਸ ਨਵਾਂ ਲੈ ਕੇ ਆ ਰਹੇ ਹੋ?
ਜਿੱਥੋਂ ਤੱਕ ਕਿਸਾਨਾਂ ਦਾ ਤਾਲੁਕਾਤ ਹੈ, ਪਾਰਟੀ ਦਾ ਨਾਅਰਾ ਇੱਕ, ਕਿਸਾਨਾਂ ਮੁੱਖ ਬਸਪਾ ਵੱਲ ਮੋੜ, ਨਹੀਂ ਪੈਣੀ ਖੁਦਕਸ਼ੀਆਂ ਦੀ ਲੋੜ।
ਜੀ।
ਬਾਕੀ ਜਿਹੜੀਆਂ ਸਾਰੀਆਂ ਪਾਰਟੀਆਂ, ਪੂੰਜੀਵਾਦੀ ਪਾਰਟੀਆਂ, ਸਰਮਾਏਦਾਰ ਮਨੂਵਾਦੀ ਪਾਰਟੀਆਂ, ਇਹ ਕਿਸਾਨਾਂ ਨੂੰ ਹੋਰ ਗਰੀਬ ਕਰਨਾ ਚਾਹੁੰਦੀਆਂ, ਇਹ ਕਿਸਾਨਾਂ ਨੂੰ ਦਰੜਨਾ ਚਾਹੁੰਦੀਆਂ। ਤੇ ਮੋਦੀ ਦੇ ਰਾਜ ਦੇ ਵਿੱਚ ਕਿਸਾਨ ਦਿੱਲੀ ਦੀਆਂ ਸੜਕਾਂ ਤੇ 1.5 ਸਾਲ ਰੁਲਿਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੁਣ ਕਿਸਾਨ ਸੰਭੂ ਬਾਰਡਰ ਤੇ ਰੁਲ ਰਿਹਾ।
ਹਾਂਜੀ ਹਾਂਜੀ
ਕਿਸਾਨ ਨੂੰ ਇਸ ਤਰ੍ਹਾਂ ਸਮਝਿਆ ਜਾ ਰਿਹਾ, ਜਦੋਂ ਉਹ ਦਿੱਲੀ ਵੱਲ ਨੂੰ ਮੁੱਖ ਕਰਦਾ ਤਾਂ ਉਹਦੇ ਰਾਹ 'ਚ ਕਿੱਲਾਂ ਕੱਢ ਦਿੱਤੀਆਂ ਜਾਂਦੀਆਂ, ਉਹਦੇ ਰਾਹ 'ਚ ਰੋਕਾਂ ਲਾ ਦਿੱਤੀਆਂ ਜਾਂਦੀਆਂ, ਰਾਹ 'ਚ ਫੌਜ ਲਾ ਦਿੱਤੀ ਜਾਂਦੀ ਹੈ, ਜਿਵੇਂ ਉਹ ਕੋਈ ਪੰਜਾਬ ਦੇ ਨਾਗਰਿਕ ਨਾ ਹੋਣ, ਭਾਰਤ ਦੇ ਨਾਗਰਿਕ ਨਾ ਹੋਣ, ਕਿਸੇ ਹੋਰ ਮੁਲਕ ਤੋਂ ਆਏ ਹੋਣ। ਤੇ ਬਹੁਜਨ ਸਮਾਜ ਪਾਰਟੀ ਇਹ ਮਹਿਸੂਸ ਕਰਦੀ ਹੈ ਵੀ ਇਹ ਸਰਕਾਰਾਂ ਗਰੀਬਾਂ ਨਾਲ ਤਾਂ ਧੱਕਾ ਕਰਦੀਆਂ ਹੀ ਕਰਦੀਆਂ ਇਹ ਕਿਸਾਨਾਂ ਨਾਲ ਵੀ, ਜਿਹਨੂੰ ਅਸੀਂ ਅੰਨਦਾਤਾ ਕਹਿੰਦੇ, ਉਹਨਾਂ ਨਾਲ ਵੀ ਧੱਕਾ ਕਰਦੀਆਂ।
ਜੀ,
ਤੇ ਮੇਰੀ ਤਾਂ ਮਜ਼ਦੂਰਾਂ ਨੂੰ ਤੇ ਕਿਸਾਨਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਵੀ ਉਹ ਇੱਕ ਵਾਰੀ ਬਸਪਾ ਨੂੰ, ਬਹੁਜਨ ਸਮਾਜ ਪਾਰਟੀ ਨੂੰ ਜ਼ਰੂਰ ਅਜਮਾ ਕੇ ਦੇਖਣ, ਕਿਉਂਕਿ ਅਸੀਂ ਜਦੋਂ ਉੱਤਰ ਪ੍ਰਦੇਸ਼ ਦੇ ਵਿੱਚ 4 ਵਾਰ ਰਾਜ ਕੀਤਾ
ਜੀ,
ਤਾਂ ਉੱਥੋਂ ਦਾ ਜਿਹੜਾ ਕਿਸਾਨ, ਵੱਡਾ ਕਿਸਾਨ ਆਗੂ ਸੀ ਸਰਦਾਰ ਮਹਿੰਦਰ ਸਿੰਘ ਟਿਕੈਤ,
ਜੀ ਜੀ ਹਾਂਜੀ,
ਉਹਨਾਂ ਨੇ ਜਦੋਂ ਭੈਣ ਜੀ ਗੱਦੀ ਤੇ ਬੈਠੇ, ਉਹਨਾਂ ਨੇ ਸਾਰੀਆਂ ਕਿਸਾਨਾਂ ਦੀਆਂ ਸਮੱਸਿਆਵਾਂ ਹੱਲ ਕੀਤੀਆਂ, ਤਾਂ ਉਹਨਾਂ ਨੇ ਆਪਣੀ ਜਥੇਬੰਦੀ ਭੰਗ ਕਰ ਦਿੱਤੀ ਸੀ ਤੇ ਬਹੁਤ ਵੱਡਾ ਬਿਆਨ ਸੀ ਕਿ ਸਾਨੂੰ ਹੁਣ ਕਿਸਾਨਾਂ ਨੂੰ ਜਥੇਬੰਦੀ ਦੀ ਲੋੜ ਨਹੀਂ, ਸਾਨੂੰ ਸੰਘਰਸ਼ ਕਰਨ ਦੀ ਕੋਈ ਲੋੜ ਨਹੀਂ, ਭੈਣ ਜੀ ਨੇ ਸਾਡੀਆਂ ਸਾਰੀਆਂ ਮੰਗਾਂ ਵੈਸੇ ਹੀ ਹੱਲ ਕਰ ਦਿੱਤੀਆਂ, ਵੈਸੇ ਹੀ ਹੱਲ ਕਰ ਦਿੱਤੀਆਂ।
ਜੀ,
ਤੇ ਹੁਣ ਤਾਂ ਹਰਿਆਣੇ ਵਿੱਚ ਜੋ ਕਿਸਾਨ ਆਗੂ ਨੇ ਵੱਡੇ ਸਰਦਾਰ ਗੁਰਨਾਮ ਸਿੰਘ ਚੜੂਨੀ ਜੀ, ਉਹਨਾਂ ਨੇ ਹਰਿਆਣੇ ਦੇ ਵਿੱਚ ਸਪੋਰਟ ਕਰ ਦਿੱਤੀ ਹੈ ਬਹੁਜਨ ਸਮਾਜ ਪਾਰਟੀ ਦੀ। ਤੇ ਪੰਜਾਬ ਦੇ ਵਿੱਚ ਵੀ ਜਦੋਂ ਮੈਂ ਆਪਣਾ ਲੋਕ ਸਭਾ ਸੰਗਰੂਰ ਦੇ ਵਿੱਚ ਪਿੰਡਾਂ ਦੀਆਂ ਸੱਥਾਂ 'ਚ ਗੁਜ਼ਰਦਾ, ਜਿੱਥੇ ਕਿਸਾਨ ਵੀ ਬੈਠੇ ਆ, ਜਦੋਂ ਅਸੀਂ ਉਹਨਾਂ ਨੂੰ ਮੋਦੀ ਦੀਆਂ ਪਾਲਿਸੀਆਂ ਦੱਸਦੇ ਆ ਵੀ ਉਹ ਤੁਹਾਡੀਆਂ ਫਸਲਾਂ ਤੇ ਨਸਲਾਂ ਬਰਬਾਦ ਕਰਨਾ ਚਾਹੁੰਦੇ ਨੇ, ਤਾਂ ਉਹ ਸਾਡਾ ਸਹਿਯੋਗ ਕਰ ਰਹੇ ਨੇਗੇ। ਤੇ ਮੈਂ ਆਸ ਕਰਦਾ ਵੀ ਐਤਕੀ ਕਿਸਾਨ ਜਿਹੜਾ ਹੈਗਾ ਉਹ ਬਸਪਾ ਦਾ ਕਾਫੀ ਵੱਡੇ ਪੱਧਰ ਤੇ ਸਹਿਯੋਗ ਕਰੇਗਾ ਤੇ ਬਸਪਾ ਨੂੰ ਵੋਟ ਕਰੇਗਾ।
ਸ਼ੁਕਰੀਆ ਜੀ। ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ ਕਿ ਹਰਿਆਣੇ ਦੇ ਵਿੱਚ ਜੋ ਮਤਲਬ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਇਹ ਕਹਿ ਲਓ ਵੀ ਕੋਈ ਝਿਜਕ ਦੇ ਨਾਲ ਨਹੀਂ, ਬੇਝਿਜਕ ਹੋ ਕੇ ਬਹੁਜਨ ਸਮਾਜ ਪਾਰਟੀ ਦੇ ਵਿੱਚ ਆਪਣਾ ਇਹ ਕਹਿ ਲਓ ਵੀ ਹੁੰਗਾਰਾ ਭਰਿਆ। ਸੋ ਆਉਣ ਵਾਲੇ ਦਿਨਾਂ ਵਿੱਚ ਬਹੁਤ ਵਧੀਆ ਇਸ ਚੀਜ਼ ਦਾ ਸੰਕੇਤ ਜਾਵੇਗਾ। ਉਸ ਦੇ ਵਿੱਚ ਰਵਾਇਤੀ ਪਾਰਟੀਆਂ ਜੋ ਸੈਂਟਰ ਦੇ ਵਿੱਚ ਸਰਕਾਰ ਹੈ ਜਿਨ੍ਹਾਂ ਦੀ, ਜਾਂ ਫਿਰ ਪੰਜਾਬ ਦੇ ਵਿੱਚ ਰਾਜ ਕਰ ਰਹੀਆਂ ਨੇ, ਉਸ ਤੋਂ ਇਲਾਵਾ ਵੀ ਕੁਝ ਰਵਾਇਤੀ ਪਾਰਟੀਆਂ ਦੇ ਨੁਮਾਇੰਦੇ ਹੈ। ਸੋ ਤੁਸੀਂ ਪੂਰਾ ਇਸ ਜੋ ਘਟਨਾਕ੍ਰਮ ਲਾ ਲਓ ਜਾਂ ਪੂਰਾ ਇਹ ਸਿਸਟਮ ਜੋ ਚੋਣ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੀ ਕਿਸ ਨਾਲ ਟੱਕਰ ਹੈ? ਤੇ ਥੋੜਾ ਪਲੀਜ਼ ਆਪਣੇ ਜੋ ਵਿਚਾਰ ਹੈ ਇਸ ਬਾਰੇ ਵੀ ਸਾਡੇ ਨਾਲ ਸਾਂਝੇ ਕਰੋ।
ਜਿੱਥੋਂ ਤੱਕ ਲੋਕ ਸਭਾ ਸੰਗਰੂਰ ਸੀਟ ਦਾ ਤਾਲੁਕਾਤ ਹੈ, ਇੱਥੋਂ ਦੇ ਉਮੀਦਵਾਰਾਂ ਦਾ ਤਾਲੁਕਾਤ ਹੈ, ਮੈਂ ਸਮਝਦਾ ਵੀ ਜਿੰਨੇ ਵੀ ਉਮੀਦਵਾਰ ਨੇ, ਚਾਹੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਮੀਤ ਹੇਅਰ ਜੀ ਨੇ, ਇਕਬਾਲ ਸਿੰਘ ਝੁੰਦਾ ਜੀ ਨੇਗੇ, ਤੇ ਭਾਜਪਾ ਦੇ ਕੱਲ੍ਹ ਹੀ ਅਰਵਿੰਦ ਖੰਨਾ ਨੂੰ ਟਿਕਟ ਦਿੱਤੀ ਗਈ ਹੈ ਤੇ ਕਾਂਗਰਸ ਦੇ ਸੁਖਪਾਲ ਖਹਿਰਾ ਜੀ ਨੇ, ਇਹ ਸਾਰੇ ਹੀ ਉਮੀਦਵਾਰ ਜਿਹੜੇ ਹੈਗੇ ਆ ਉਹ ਰੱਜੇ ਪੁੱਜੇ ਆ। ਅਰਵਿੰਦ ਖੰਨਾ ਦਿੱਲੀ ਦੇ ਰਹਿਣ ਵਾਲਾ, ਸੁਖਪਾਲ ਖਹਿਰਾ ਭੁਲੱਥ ਏਰੀਆ ਇੱਥੋਂ 180-90 ਕਿਲੋਮੀਟਰ ਦੂਰ ਪੈਂਦਾ, ਉੱਥੋਂ ਦਾ ਰਹਿਣ ਵਾਲਾ, ਤੇ ਸਾਰੇ ਹੀ ਕਰੋੜਾਪਤੀ ਹੈ।
ਜੀ ਜੀ ਜੀ
ਸਿਮਰਨਜੀਤ ਮਾਨ ਦਾ ਵੀ ਇਲਾਕਾ ਬਾਹਰਲਾ ਹੈ, 1000 ਕਿੱਲੇ ਦਾ ਮਾਲਕ ਹੈ, ਉੱਤਰ ਪ੍ਰਦੇਸ਼ ਦੇ ਵਿੱਚ ਸ਼ਰਾਬ ਦਾ ਵੱਡਾ ਕਾਰੋਬਾਰੀ ਹੈ।
ਹਾਂਜੀ, ਹਾਂਜੀ।
ਇਹ ਸਾਰੇ ਰਜਵਾੜੇ ਨੇ। ਤੇ ਇੱਕ ਡਾਕਟਰ ਮੱਖਣ ਸਿੰਘ ਹੈ ਜਿਹੜਾ ਗਰੀਬਾਂ ਦੇ ਵਿਹੜਿਆਂ 'ਚ ਜੰਮਿਆ, ਗਰੀਬੀ 'ਚ ਪੜ੍ਹਿਆ, ਤੇ ਮੇਰੀ ਟੱਕਰ ਇਹਨਾਂ ਰਜਵਾੜਿਆਂ ਦੇ ਨਾਲ ਹੈ। ਬਹੁਜਨ ਸਮਾਜ ਪਾਰਟੀ ਦੀ ਟੱਕਰ ਮਨੂਵਾਦ ਦੇ ਨਾਲ ਹੈ, ਰਜਵਾੜਿਆਂ ਦੇ ਨਾਲ ਹੈ, ਪੂੰਜੀਵਾਦਾਂ ਦੇ ਨਾਲ ਹੈ। ਤੇ ਜੋ ਮੈਂ ਘੱਟੋ ਘੱਟ 200-250 ਪਿੰਡਾਂ ਦਾ ਟੂਰ ਕਰ ਚੁੱਕਿਆ ਤੇ ਇਹ ਲੋਕ ਕਿਸੇ ਵੀ ਪਿੰਡ 'ਚ ਨਹੀਂ ਜਾ ਸਕੇ, ਤੇ ਮੈਂ ਤੇ ਮੇਰੀ ਟੀਮ ਬਹੁਤ ਪਿੰਡਾਂ ਵਿੱਚ ਜਾ ਚੁੱਕੀ ਹੈ। ਅਜੇ 15-20 ਦਿਨ ਸਾਡੇ ਕੋਲ ਨੇ ਤੇ ਸਾਰੇ ਪਿੰਡਾਂ 'ਚ ਜਾਵਾਂਗੇ। ਤੇ ਮੈਂ ਸੋਚਦਾ ਵੀ ਇਹ ਜਿੰਨੇ ਰਜਵਾੜੇ ਨੇ, ਮੈਂ ਤੇ ਮੇਰੀ ਟੀਮ ਇਹਨਾਂ ਨੂੰ ਧੂੜ ਚਟਾ ਕੇ ਹਟਾਂਗੇ।
ਅੱਛਾ, ਇਹ ਵੈਸੇ ਤੁਸੀਂ ਮੇਰਾ ਸਵਾਲ ਪਹਿਲਾਂ ਹੀ ਕਵਰ ਕਰਤਾ। ਜੋ ਇਹ ਰਵਾਇਤੀ ਪਾਰਟੀਆਂ ਜਾਂ ਜੋ ਰਾਜ ਕਰ ਰਹੀਆਂ ਪਾਰਟੀਆਂ ਨੇ, ਜਦੋਂ ਪਿੰਡਾਂ ਦੇ ਵਿੱਚ ਜਾਂਦੇ ਇਹਨਾਂ ਦਾ ਸਖਤ ਵਿਰੋਧ ਹੋ ਰਿਹਾ, ਤੇ ਇਸ ਦਾ ਤਾਂ ਤੁਹਾਨੂੰ ਬੈਨੀਫਿਟ ਮਿਲਣਾ ਹੀ ਮਿਲਣਾ, ਪਰ ਇਹਦੇ ਨਾਲ ਨਾਲ ਤੁਸੀਂ ਹੋਰ ਮਤਲਬ ਜਿਹੜੀ ਤੁਹਾਡੀ ਚੋਣ ਮੁਹਿੰਮ ਹੈ ਉਹਦੇ ਬਾਰੇ ਵੀ ਕੁਝ ਖਾਸ ਉਪਰਾਲੇ ਕੀਤੇ ਹੋਣੇ, ਤੇ ਉਹਨਾਂ ਬਾਰੇ ਵੀ ਦੱਸੋ।
ਸਾਡੀ ਜਿਹੜੀ ਚੋਣ ਮੁਹਿੰਮ ਹੈ, ਸਾਡੇ ਜਿਹੜੇ ਸਟੇਟ ਦੇ ਲੀਡਰ ਨੇ ਸਰਦਾਰ ਚਮਕੌਰ ਸਿੰਘ ਵੀਰ ਸੂਬਾ ਜਨਰਲ ਸਕੱਤਰ ਨੇ, ਦਰਸ਼ਨ ਸਿੰਘ ਜ਼ਰੂਰ ਉਹ ਸੂਬਾ ਸਕੱਤਰ ਨੇਗੇ, ਤੇ ਮਾਸਟਰ ਅਮਰਜੀਤ ਸਿੰਘ ਉਹ ਸੂਬਾ ਕਮੇਟੀ ਮੈਂਬਰ ਨੇਗੇ, ਤੇ ਸਾਡੇ ਤਿੰਨੇ ਜ਼ਿਲ੍ਹਿਆਂ ਦੇ ਪ੍ਰਧਾਨ ਨੇ ਜਿਹੜੇ, ਅਸੀਂ ਸਾਰਿਆਂ ਨੇ ਇੱਕ ਰਣਨੀਤੀ ਤੈਅ ਕੀਤੀ ਹੋਈ ਹੈ। ਉਹ ਰਣਨੀਤੀ ਅਸੀਂ ਖੁਲਾਸਾ ਤਾਂ ਨਹੀਂ ਕਰ ਸਕਦੇ ਆਪਣਾ ਮਾਧਿਅਮ ਰਾਹੀਂ, ਚੈਨਲ ਰਾਹੀਂ, ਪਰ ਜਿਹੜੀ ਸਾਡੀ ਇਹ ਖੁਫੀਆ ਰਣਨੀਤੀ ਹੈ ਅਸੀਂ ਉਹਦੇ ਤਹਿਤ ਕੰਮ ਕਰ ਰਹੇ ਹਾਂ ਤੇ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਤੇ ਸਾਰੇ ਹੀ ਸਾਥੀ ਤਨੋਂ ਮਨੋਂ ਧਨੋਂ ਜਿਹੜੇ ਹੈਗੇ ਆ ਉਹ ਮੇਰਾ ਤੇ ਪਾਰਟੀ ਦਾ ਸਹਿਯੋਗ ਕਰ ਰਹੇ।
Thank you ਜੀ। ਸੋ ਅਸੀਂ ਗੱਲਬਾਤ ਕਰ ਰਹੇ ਸੀ ਬਹੁਜਨ ਸਮਾਜ ਪਾਰਟੀ ਦੇ ਜੋ ਆਪਣੇ ਸੰਗਰੂਰ ਤੋਂ ਉਮੀਦਵਾਰ ਨੇ ਡਾਕਟਰ ਮੱਖਣ ਸਿੰਘ ਜੀ। ਸੋ ਉਹਨਾਂ ਦਾ ਕਹਿਣਾ ਹੈ ਕਿ ਜੇ ਅਗਰ ਮੈਂ ਇਹ ਸੀਟ ਨੂੰ ਸਰ ਕਰ ਲੈਂਦਾ ਹਾਂ ਤਾਂ ਵਿੱਦਿਆ ਦੇ ਅਦਾਰੇ ਵਿੱਚ, ਹੈਲਥ ਦੇ ਅਦਾਰੇ ਵਿੱਚ ਜੋ ਵੀ ਮਤਲਬ ਸੰਗਰੂਰ ਏਰੀਏ ਦੀ ਸਮੱਸਿਆ ਹੋਊ, ਉਹਨੂੰ ਪਹਿਲ ਦੇ ਆਧਾਰ ਤੇ ਮੈਂ ਹੱਲ ਕਰੂੰਗਾ। ਸੋ ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਇਹ ਸਾਹਮਣੇ ਅਸੀਂ ਦੇਖ ਰਹੇ ਹਾਂ ਹਾਥੀ ਦਾ ਸੁੰਡ ਤਾਂ ਹੈ, ਐਸੇ ਤਰ੍ਹਾਂ ਹੀ ਇਹ ਦਿੱਲੀ ਵੱਲ ਨੂੰ ਬੁੱਕਦਾ ਹੀ ਜਾਵੇ। ਸੋ ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਤੋਂ ਡਾਕਟਰ ਮੱਖਣ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। Thank you sir ਜੀ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ।